ਭਾਰਤੀ Under-19 ਕ੍ਰਿਕਟ ਟੀਮ ਨੇ ICC Under-19 world cup 2026 ਦੇ ਸੈਮੀਫਾਈਨਲ ਵਿੱਚ ਕੁਝ ਅਜਿਹਾ ਹਾਸਲ ਕੀਤਾ ਜੋ ਕਿ ਦੁਨੀਆ ਦੀ ਕਿਸੇ ਹੋਰ ਟੀਮ ਨੇ ਕਦੇ ਨਹੀਂ ਕੀਤਾ। ਅਫਗਾਨਿਸਤਾਨ ਦੇ ਵਿਰੁੱਧ ਇਸ ਸੈਮੀਫਾਈਨਲ ਮੈਚ ਵਿੱਚ ਨੌਜਵਾਨ ਭਾਰਤੀ ਟੀਮ ਨੇ Under-19 ਵਨਡੇ ਕ੍ਰਿਕਟ ਦੇ ਇਤਿਹਾਸ ਵਿੱਚ ਸਭ ਤੋਂ ਵੱਧ ਟੀਚਾ ਸਫਲਤਾਪੂਰਵਕ ਪ੍ਰਾਪਤ ਕੀਤਾ ਤੇ ਉਹ ਵੀ ਇੱਕ ਰਿਕਾਰਡ ਰਫ਼ਤਾਰ ਦੇ ਨਾਲ। ਇਸ ਜਿੱਤ ਵਿੱਚ ਬਹੁਤ ਸਾਰੇ ਖਿਡਾਰੀਆਂ ਨੇ ਮਹੱਤਵਪੂਰਨ ਭੂਮਿਕਾ ਨਿਭਾਈ, ਜਿਸ ਵਿੱਚ ਆਰੋਨ ਜਾਰਜ ਦਾ ਸੈਂਕੜਾ ਸਭ ਤੋਂ ਪ੍ਰਮੁੱਖ ਸੀ। ਹਾਲਾਂਕਿ ਭਾਰਤ ਦੇ ਕਈ ਸਿਤਾਰਿਆਂ ਵਿੱਚੋਂ ਇੱਕ ਸਟਾਰ ਕ੍ਰਿਕਟਰ ਇੱਕ ਵਾਰ ਫਿਰ ਤੋਂ ਉੱਭਰ ਕੇ ਸਾਹਮਣੇ ਆਇਆ। ਵਿਸ਼ਵ ਕੱਪ ਦੇ ਇਤਿਹਾਸ ਵਿੱਚ ਸਭ ਤੋਂ ਨੌਜਵਾਨ ਖਿਡਾਰੀ 14 ਸਾਲਾ ਵੈਭਵ ਸੂਰਯਵੰਸ਼ੀ ਨੇ ਇੱਕ ਹੋਰ ਸ਼ਾਨਦਾਰ ਪਾਰੀ ਖੇਡੀ ਤੇ ਹੁਣ ਉਹ ਇੰਗਲੈਂਡ ਦੇ ਵਿਰੁੱਧ Under-19 ਵਿਸ਼ਵ ਕੱਪ ਫਾਈਨਲ ਵਿੱਚ ਇੱਕ ਵੱਡੇ ਵਿਸ਼ਵ ਰਿਕਾਰਡ ਦੇ ਨੇੜੇ ਹੈ। ਵੈਭਵ ਸੂਰਯਵੰਸ਼ੀ ਨੇ ICC Under-19 cricket ਵਿਸ਼ਵ ਕੱਪ 2026 ਵਿੱਚ ਇੱਕ ਹੋਰ ਨਵਾਂ ਰਿਕਾਰਡ ਬਣਾਇਆ ਹੈ। ਉਸ ਨੇ ਵਿਸ਼ਵ ਕੱਪ 2026 ਦੇ ਸੈਮੀਫਾਈਨਲ ਮੈਚ ਵਿੱਚ ਅਫਗਾਨਿਸਤਾਨ ਦੇ ਵਿਰੁੱਧ ਆਪਣੀ ਧਮਾਕੇਦਾਰ ਪਾਰੀ ਦੇ ਨਾਲ ਭਾਰਤ ਨੂੰ ਸ਼ਾਨਦਾਰ ਸ਼ੁਰੂਆਤ ਦਿੱਤੀ ਤੇ ਜਿੱਤ ਦਾ ਰਾਹ ਪੱਧਰਾ ਕੀਤਾ। ਇਸ ਦੇ ਨਾਲ ਹੀ ਆਓ ਜਾਣਦੇ ਹਾਂ ਕਿ ਉਸਨੇ ਵਿਸ਼ਵ ਕੱਪ 2026 ਦੇ ਫਾਈਨਲ ਦੇ ਲਈ ਕਿਹੜਾ ਵਿਸ਼ਵ ਰਿਕਾਰਡ ਬਣਾਇਆ ਹੈ। ਭਾਰਤ ਤੇ ਅਫਗਾਨਿਸਤਾਨ ਦੇ ਵਿਚਕਾਰ Under-19 ਵਿਸ਼ਵ ਕੱਪ 2026 ਦੇ ਸੈਮੀਫਾਈਨਲ ਮੈਚ ਵਿੱਚ ਅਫਗਾਨ ਟੀਮ ਨੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ। ਪਿੱਚ ਨੂੰ ਦੇਖਦੇ ਹੋਏ ਇਹ ਫੈਸਲਾ ਸਹੀ ਸੀ। ਅਫਗਾਨਿਸਤਾਨ ਨੇ 53 ਦੌੜਾਂ ਬਣਾਉਣ ਤੋਂ ਬਾਅਦ ਆਪਣੀ ਪਹਿਲੀ ਵਿਕਟ ਗੁਆ ਦਿੱਤੀ, ਪਰ ਫਿਰ ਫੈਜ਼ਲ ਸ਼ਿਨੋਜ਼ਾਦਾ ਤੇ ਉਜ਼ੈਰੁੱਲਾ ਨਿਆਜ਼ਈ ਨੇ ਆਪਣੀ ਧਮਾਕੇਦਾਰ ਪਾਰੀ ਦੀ ਸ਼ੁਰੂਆਤ ਕੀਤੀ। ਦੋਵੇਂ ਬੱਲੇਬਾਜ਼ਾਂ ਨੇ ਸ਼ਾਨਦਾਰ ਸੈਂਕੜੇ ਲਗਾਏ। ਫੈਜ਼ਲ ਨੇ 93 ਗੇਂਦਾਂ ਤੇ 110 ਦੌੜਾਂ ਬਣਾਈਆਂ, ਜਦੋਂ ਕਿ ਉਜ਼ੈਰ ਉੱਲਾ ਨੇ 86 ਗੇਂਦਾਂ ਤੇ 101 ਦੌੜਾਂ ਬਣਾਈਆਂ। ਦੋਵਾਂ ਨੇ ਤੀਸਰੀ ਵਿਕਟ ਦੇ ਲਈ 148 ਦੌੜਾਂ ਦੀ ਰਿਕਾਰਡ ਸਾਂਝੇਦਾਰੀ ਕੀਤੀ, ਜਿਸ ਦੇ ਨਾਲ ਅਫਗਾਨਿਸਤਾਨ ਨੇ 20 ਓਵਰਾਂ ਵਿੱਚ ਭਾਰਤ ਦੇ ਲਈ ਸਿਰਫ 4 ਵਿਕਟਾਂ ਨੂੰ ਗੁਆ ਕੇ 310 ਦੌੜਾਂ ਦਾ ਵਿਸ਼ਾਲ ਸਕੋਰ ਖੜ੍ਹਾ ਕੀਤਾ। 311 ਦੌੜਾਂ ਦੇ ਟੀਚੇ ਦਾ ਪਿੱਛਾ ਕਰਦੇ ਹੋਏ ਨੌਜਵਾਨ ਭਾਰਤੀ ਟੀਮ ਨੇ ਸਲਾਮੀ ਬੱਲੇਬਾਜ਼ਾਂ ਆਰੋਨ ਜਾਰਜ ਤੇ ਵੈਭਵ ਸੂਰਯਵੰਸ਼ੀ ਦੇ ਨਾਲ ਇੱਕ ਮਜ਼ਬੂਤ ਸ਼ੁਰੂਆਤ ਕੀਤੀ। ਦੋਵੇਂ ਬੱਲੇਬਾਜ਼ਾਂ ਨੇ ਸਿਰਫ 9.3 ਓਵਰਾਂ ਵਿੱਚ 90 ਦੌੜਾਂ ਦੀ ਸ਼ੁਰੂਆਤੀ ਸਾਂਝੇਦਾਰੀ ਕੀਤੀ, ਜਿਸ ਦੇ ਨਾਲ ਬਾਕੀ ਭਾਰਤੀ ਬੱਲੇਬਾਜ਼ੀ ਦਾ ਰਾਹ ਪੱਧਰਾ ਹੋਇਆ। ਇਸ ਸਮੇਂ ਦੇ ਦੌਰਾਨ ਵੈਭਵ ਸੂਰਯਵੰਸ਼ੀ ਨੇ ਸਿਰਫ 24 ਗੇਂਦਾਂ ਵਿੱਚ ਆਪਣਾ ਅਰਧ ਸੈਂਕੜਾ ਲਗਾਇਆ। ਉਹ ਨਾ ਸਿਰਫ Under-19 ਵਿਸ਼ਵ ਕੱਪ ਕ੍ਰਿਕਟ ਦੇ ਇਤਿਹਾਸ ਵਿੱਚ ਸੈਮੀਫਾਈਨਲ ਵਿੱਚ ਅਰਧ ਸੈਂਕੜਾ ਬਣਾਉਣ ਵਾਲੇ ਸਭ ਤੋਂ ਘੱਟ ਉਮਰ ਦੇ ਖਿਡਾਰੀ ਨੇ, ਸਗੋਂ ਭਾਰਤ ਦੇ ਲਈ ਨੌਕਆਊਟ ਮੈਚ ਵਿੱਚ ਅਰਧ ਸੈਂਕੜਾ ਬਣਾਉਣ ਵਾਲੇ ਸਭ ਤੋਂ ਤੇਜ਼ ਖਿਡਾਰੀ ਵੀ ਬਣ ਗਏ ਨੇ। ਵੈਭਵ ਸੂਰਯਵੰਸ਼ੀ ਨੇ 33 ਗੇਂਦਾਂ ਵਿੱਚ 68 ਦੌੜਾਂ ਦੀ ਤੇਜ਼ ਪਾਰੀ ਖੇਡੀ। ਇਸ ਸਮੇਂ ਦੇ ਦੌਰਾਨ ਵੈਭਵ ਸੂਰਯਵੰਸ਼ੀ ਨੇ ਚੌਕਿਆਂ ਤੇ ਛੱਕਿਆਂ ਦੀ ਬਾਰਿਸ਼ ਕਰ ਦਿੱਤੀ, ਜਿਸ ਦੇ ਨਾਲ ਅਫਗਾਨ ਗੇਂਦਬਾਜ਼ਾਂ ਦੀ ਲਾਈਨ ਤੇ ਲੈਂਥ ਦੋਵੇਂ ਵਿਗੜ ਗਏ। 206.6 ਦੇ ਸਟ੍ਰਾਈਕ ਰੇਟ ਦੇ ਨਾਲ ਬੱਲੇਬਾਜ਼ੀ ਕਰਦੇ ਹੋਏ ਵੈਭਵ ਸੂਰਯਵੰਸ਼ੀ ਨੇ 68 ਦੌੜਾਂ ਦੀ ਪਾਰੀ ਵਿੱਚ 4 ਛੱਕੇ ਤੇ 9 ਚੌਕੇ ਲਗਾਏ। ਵੈਭਵ ਸੂਰਯਵੰਸ਼ੀ ਦੇ ਆਊਟ ਹੋਣ ਤੋਂ ਬਾਅਦ ਓਪਨਰ ਆਰੋਨ ਜਾਰਜ ਨੇ ਆਪਣਾ ਸੈਂਕੜਾ ਪੂਰਾ ਕੀਤਾ, ਜਦੋਂ ਕਿ ਕਪਤਾਨ ਆਯੁਸ਼ ਮਾਤਰੇ ਨੇ ਵੀ ਆਪਣਾ ਅਰਧ ਸੈਂਕੜਾ ਪੂਰਾ ਕੀਤਾ। ਜਾਰਜ ਨੇ 104 ਗੇਂਦਾਂ ਵਿੱਚ 115 ਦੌੜਾਂ ਦੀ ਜੇਤੂ ਮੈਚ ਪਾਰੀ ਖੇਡੀ, ਜਦੋਂ ਕਿ ਮਾਤਰੇ ਨੇ 62 ਦੌੜਾਂ ਬਣਾਈਆਂ। ਇਸ ਮੈਚ ਵਿੱਚ ਭਾਰਤ ਨੇ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ, ਜਿਸ ਦੇ ਨਾਲ 10ਵੀਂ ਵਾਰ Under-19 ਵਿਸ਼ਵ ਕੱਪ ਦੇ ਫਾਈਨਲ ਵਿੱਚ ਭਾਰਤੀ ਟੀਮ ਦੀ ਜਗ੍ਹਾ ਪੱਕੀ ਹੋ ਗਈ। ਜਿਵੇਂ ਕਿ ਭਾਰਤੀ ਟੀਮ Under-19 ਵਿਸ਼ਵ ਕੱਪ ਦੇ ਫਾਈਨਲ ਵਿੱਚ ਇੰਗਲੈਂਡ ਦੇ ਨਾਲ ਖੇਡੇਗੀ। ਜਿਵੇਂ ਕਿ ਭਾਰਤੀ ਟੀਮ Under-19 ਵਿਸ਼ਵ ਕੱਪ ਦੇ ਫਾਈਨਲ ਵਿੱਚ ਇੰਗਲੈਂਡ ਦੇ ਨਾਲ ਭਿੜੇਗੀ, ਉੱਥੇ ਹੀ ਵੈਭਵ ਸੂਰਯਵੰਸ਼ੀ ਆਪਣੇ ਕਰੀਅਰ ਵਿੱਚ ਇੱਕ ਹੋਰ ਵੱਡਾ ਵਿਸ਼ਵ ਰਿਕਾਰਡ ਤੋੜਨ ਦੇ ਨੇੜੇ ਹੋਣਗੇ। ਸੂਰਯਵੰਸ਼ੀ, ਜੋ ਕਿ ਪਹਿਲਾਂ ਹੀ ਟੂਰਨਾਮੈਂਟ ਵਿੱਚ ਤਿੰਨ ਅਰਧ ਸੈਂਕੜੇ ਲਗਾ ਚੁੱਕੇ ਨੇ, ਵਿਸ਼ਵ ਕੱਪ ਦੇ ਇਸ ਐਡੀਸ਼ਨ ਵਿੱਚ 15 ਛੱਕੇ ਵੀ ਲਗਾ ਚੁੱਕੇ ਨੇ। ਉਹ ਹੁਣ ਇੰਗਲੈਂਡ ਦੇ ਜੈਕ ਬਰਨਹੈਮ ਦੇ ਨਾਲ ਇੱਕ Under-19 ਵਿਸ਼ਵ ਕੱਪ ਵਿੱਚ ਸਭ ਤੋਂ ਵੱਧ ਛੱਕੇ ਲਗਾਉਣ ਦਾ ਰਿਕਾਰਡ ਸਾਂਝਾ ਕਰਦੇ ਨੇ। ਜੇਕਰ ਵੈਭਵ ਸੂਰਯਵੰਸ਼ੀ ਫਾਈਨਲ ਵਿੱਚ ਚਾਰ ਹੋਰ ਛੱਕੇ ਮਾਰਦੇ ਨੇ, ਤਾਂ ਉਹ Under-19 ਵਿਸ਼ਵ ਕੱਪ ਦੇ ਇਤਿਹਾਸ ਵਿੱਚ ਇੱਕ ਐਡੀਸ਼ਨ ਵਿੱਚ ਸਭ ਤੋਂ ਵੱਧ ਛੱਕਿਆਂ ਦਾ ਵਿਸ਼ਵ ਰਿਕਾਰਡ ਤੋੜ ਦੇਣਗੇ। ਵਰਤਮਾਨ ਵਿੱਚ ਇਹ ਰਿਕਾਰਡ ਸਾਊਥ ਅਫਰੀਕਾ ਦੇ ਡੇਵਾਲਡ ਬ੍ਰੇਵਿਸ ਦੇ ਕੋਲ ਹੈ, ਜਿਸ ਨੇ 2022 ਵਿੱਚ ਵਿਸ਼ਵ ਕੱਪ ਵਿੱਚ 18 ਛੱਕੇ ਲਗਾਏ ਸਨ। ਭਾਰਤ ਤੇ ਇੰਗਲੈਂਡ ਦੀਆਂ ਨੌਜਵਾਨ ਟੀਮਾਂ ਦੇ ਵਿਚਕਾਰ Under-19 ਵਿਸ਼ਵ ਕੱਪ 2026 ਦਾ ਫਾਈਨਲ ਸ਼ੁੱਕਰਵਾਰ 6 ਫਰਵਰੀ ਨੂੰ ਜ਼ਿੰਬਾਬਵੇ ਦੇ ਹਰਾਰੇ ਵਿੱਚ ਖੇਡਿਆ ਜਾਵੇਗਾ। ਇਹ ਮੈਚ ਭਾਰਤੀ ਸਮੇਂ ਦੇ ਅਨੁਸਾਰ 1 ਵਜੇ ਖੇਡਿਆ ਜਾਵੇਗਾ। ਹੁਣ ਪੂਰੀ ਦੁਨੀਆ ਦੀਆਂ ਨਜ਼ਰਾਂ ਇਸ ਮੈਚ ਤੇ ਟਿਕੀਆਂ ਹੋਈਆਂ ਨੇ।